ਸ੍ਰੀ ਹਰਿਗੋਬਿੰਦ। ਹਰਿ ਰਾਇ ਹਰਿ ਕ੍ਰਿਸ਼ਨ ਗੁਰ ਤੇਗ ਬਹਾਦਰ ਚੰਦ। ਦਸਵੇਂ ਗੋਬਿੰਦ ਸਿੰਘ ਗੁਰੂ ਨਮੋ ਚਰਨ ਅਰਬਿੰਦ। ਜਿਸ ਮਹਿ ਅੰਮ੍ਰਿਤ ਗਿਆਨ ਹੈ, ਮਾਣਕ ਭਗਤ ਵੈਰਾਗ। ਸ੍ਰੀ ਗੁਰੂ ਗ੍ਰੰਥ ਸਾਹਿਬ ਉਦਦ, ਬੰਦੋਂ ਕਰ ਅਨੁਰਾਗ। ਸ੍ਰੀ ਗੁਰ ਸ਼ਬਦ ਕਮਾਏ ਜਿਨ, ਜੀਤੇ ਪੰਚ ਵਿਕਾਰ। ਤਿਨ ਸੰਤਨ ਕੋ ਬੰਦਨਾ, ਸਿਰ ਚਰਨਨ ਪਰ ਧਾਰ। ਏਕੰਕਾਰਾ ਸਤਿਗੁਰੂ, ਤਿਹ ਪ੍ਰਸਾਦ ਸੱਚ ਹੋਏ। ਵਾਹਿਗੁਰੂ ਜੀ ਕੀ ਫਤਿਹ, ਵਿਘਨ ਵਿਨਾਸ਼ਨ ਸੋਏ। ਵਾਹਿਗੁਰੂ ਜੀ ਕੀ ਫਤਿਹ, ਵਿਘਨ ਵਿਨਾਸ਼ਨ ਸੋਏ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦੋਹਰਾ। ਸ੍ਰੀ ਸਤਿਗੁਰ ਹਰਿ ਰਾਏ ਜੀ, ਭੁਗਤ ਮੁਕਤ ਦੇ ਦਾਨ। ਹਿਰਦਾ ਸ਼ੁੱਧ ਦੇਖਨ ਕਰਿਓ, ਦਾਰਾ ਸ਼ਿਕੋਹ ਸੁਜਾਨ। ਸ੍ਰੀ ਸਤਿਗੁਰ ਹਰਿ ਰਾਏ ਜੀ, ਭੁਗਤ ਮੁਕਤ ਦੇ ਦਾਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਰਮ ਪਵਿੱਤਰ ਸਤ ਸੰਗਤ ਹਜ਼ੂਰੀ ਦੇ ਅੰਦਰ ਨੌਵੇਂ ਗੁਰਦੇਵ ਪਰਉਪਕਾਰੀ ਸ਼ਹੀਦ ਸਤਿਗੁਰੂ ਸ਼ਸਤਰਧਾਰੀ ਸ਼ਾਂਤੀ ਸੇਵਾ ਬੰਦਗੀ ਦੇ ਪੁੰਜ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਭਜਨ ਬੰਦਗੀ ਇਤਿਹਾਸਕ ਅਸਥਾਨ ਗੁਰਦੁਆਰਾ ਸ੍ਰੀ ਭੋਰਾ ਸਾਹਿਬ ਪਾਤਸ਼ਾਹੀ ਨੌਵੀਂ ਵਿਖੇ ਸਤਿਗੁਰਾਂ ਦੇ ਗੁਰਿਆਈ ਦਰਬਾਰਾਂ ਦੇ ਅੰਦਰ ਦਿਨ ਦੇ ਚੌਥੇ ਪਹਿਰ ਦੇ ਸਜੇ ਹੋਏ ਦੀਵਾਨਾਂ 'ਚ ਹਾਜ਼ਰੀਆਂ ਭਰ ਕੇ ਲਾਹੇ ਪ੍ਰਾਪਤ ਕਰ ਰਹੇ ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀ, ਵੱਡੇ ਭਾਗ ਨੇ ਆਪ ਗੁਰਸਿੱਖ ਸੰਗਤਾਂ ਦੇ, ਜੋ ਸਤਿਗੁਰੂ ਮਹਾਰਾਜ ਜੀ ਦੀ ਪਰਮ ਪਵਿੱਤਰ ਹਜ਼ੂਰੀ ਪ੍ਰਾਪਤ ਹੋ ਰਹੀ ਹੈ। ਸਤਿਗੁਰਾਂ ਦੇ ਅਸਥਾਨ ਤੇ ਸੇਵਾਵਾਂ ਕਰਨ ਦਾ, ਮਹਾਰਾਜ ਦੇ ਦਰਬਾਰਾਂ ਦੇ ਸੰਗਤ ਦੇ ਸਰੂਪ ਦੇ ਦਰਸ਼ਨ ਕਰਨ ਦਾ ਸੁਭਾਗ ਸਮਾਂ ਪ੍ਰਾਪਤ ਹੋ ਰਿਹਾ ਹੈ। ਪਵਿੱਤਰ ਬਾਣੀ ਦੇ ਕੀਰਤਨ ਆਪ ਜੀ ਨੇ ਸਰਵਣ ਕੀਤੇ ਹਨ। ਗੁਰ ਇਤਿਹਾਸ ਦੇ ਕਥਾ ਵਿਚਾਰ ਦਾ ਸਮਾਂ ਹੋਇਆ ਏ। ਇਹਦੇ ਨਾਲ ਹੀ ਜਿਹੜੇ ਦਿਹਾੜੇ ਚੱਲ ਰਹੇ ਨੇ, ਜਿਨ੍ਹਾਂ ਦਿਨਾਂ ਦੇ ਵਿੱਚ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਦੁਨੀਆ ਦੀ ਸਭ ਤੋਂ ਅਸਾਵੀਂ ਤੇ ਲਾਮਿਸਾਲ ਜੰਗ ਲੜੀ। ਸਤਿਗੁਰੂ ਦੇ ਵੱਡੇ ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਹੋਈਆਂ, ਜਾਨੋਂ ਪਿਆਰੇ ਸਿੰਘ ਸ਼ਹੀਦੀਆਂ ਪਾ ਗਏ, 40 ਗੜ੍ਹੀ ਦੇ ਅੰਦਰ ਤੇ ਸੈਂਕੜੇ ਗੜ੍ਹੀ ਤੋਂ ਬਾਹਰ ਲੜਦਿਆਂ ਹੋਇਆਂ ਅਨੰਦਪੁਰ ਸਾਹਿਬ ਤੋਂ ਲੈ ਕੇ ਸਰਸਾ ਤੀਕਰ ਸ਼ਹੀਦੀਆਂ ਪਾ ਕੇ ਪਰਿਵਾਰ ਖੇਰੂੰ ਖੇਰੂੰ ਹੋ ਗਿਆ। ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਜਦੋਂ ਪਰਿਵਾਰ ਦੇ ਨਾਲੋਂ ਖਿੰਡੇ ਨੇ ਤੇ ਮਾਤਾ ਜੀ ਸਰਸਾ ਜਿੱਧਰ ਨੂੰ ਵਹਿ ਰਹੀ ਹੈ, ਸਤਲੁਜ ਵੱਲ ਕਿਨਾਰੇ ਕਿਨਾਰੇ ਤੁਰੇ ਗਏ। ਉਜਾੜ ਬੀਆਬਾਨ ਤੋਂ ਲੰਘਦੇ ਹੋਇਆਂ ਪਹੁੰਚੇ ਅੱਗੇ ਸਰਸਾ ਸਤਲੁਜ ਵਿੱਚ ਪੈ ਰਹੀ ਹੈ, ਉਹਦੇ ਕਿਨਾਰੇ ਤੇ ਪੱਤਣ ਬਣਿਆ ਹੈ ਜਿੱਥੇ ਚੱਕ ਢੇਰਾਂ ਦਾ ਕੁੰਮੇ ਮਾਸ਼ਕੀ ਦੀ ਝੁੱਗੀ ਦੇ ਵਿੱਚ ਰਾਤ ਨਿਵਾਸ ਕੀਤਾ। ਉਹਨੇ ਲక్ష్ਮਣੀ ਬ੍ਰਾਹਮਣੀ ਦੇ ਕੋਲੋਂ ਭੋਜਨ ਬਣਵਾ ਕੇ ਲਿਆ ਕੇ ਛਕਾਇਆ। 7 ਪੋਹ ਦੀ ਰਾਤ ਏਦਾਂ ਲੰਘੀ। ਫਿਰ 8 ਪੋਹ ਨੂੰ ਇੱਥੋਂ ਗੰਗੂ ਬ੍ਰਾਹਮਣ ਦੇ ਨਾਲ ਮਾਤਾ ਜੀ ਉਹਦੇ ਘਰ ਦੇ ਵਿੱਚ ਉਖੇੜੀ ਸਹੇੜੀ ਨਗਰ ਹੁਣ ਨਾਮ ਹੈ, ਸਿੰਘ ਉਖੇੜੀ ਕਹਿੰਦੇ ਨੇ, ਨਗਰ ਦਾ ਨਾਮ ਖੇੜੀ ਸੀ ਉਸ ਵੇਲੇ। ਇਹਦੇ ਘਰੇ ਆਏ ਹਨ। ਭਾਵੇਂ ਮਾਤਾ ਜੀ ਨੇ ਕਿਹਾ ਸੀ ਸਾਨੂੰ ਰੋਪੜ ਲੈ ਚੱਲ, ਇੱਥੇ ਕਿਸੇ ਗੁਰਸਿੱਖ ਦੇ ਘਰੇ ਰਵਾਂਗੇ, ਤਾਂ ਇਹਨੇ ਜਾਣ ਬੁੱਝ ਕੇ ਰੋਪੜ ਨਹੀਂ ਖੜਿਆ ਤੇ ਰੋਪੜ ਤੋਂ ਬਾਹਰੋਂ ਬਾਹਰ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਆਪਣੇ ਨਗਰ ਖੇੜੀ ਲੈ ਗਿਆ। ਇਹਨੂੰ ਪਤਾ ਲੱਗ ਚੁੱਕਾ ਸੀ ਵੀ ਮਾਤਾ ਗੁਜਰੀ ਜੀ ਦੇ ਕੋਲ ਧਨ ਦੀ ਇੱਕ ਥੈਲੀ ਹੈ।
ਜਿਹਦੇ ਵਿੱਚ ਬਹੁਤ ਕੀਮਤੀ ਮੋਹਰਾਂ ਨੇ। ਮਾਤਾ ਜੀ ਬਿਰਾਜੇ ਨੇ ਆਸਣ ਤੇ ਨਿਤਨੇਮ ਕਰਕੇ ਦਾਅ ਲਾ ਕੇ ਤੇ ਖੁਰਜੀ ਧਨ ਦੀ ਚੁੱਕ ਲਈ। ਜਦੋਂ ਮਾਤਾ ਜੀ ਨੇ ਟੋਹ ਕੇ ਸਵੇਰੇ ਵੇਖਿਆ, ਪੁੱਛਿਆ, ਵੇ ਗੰਗੂ ਪੁੱਤ, ਆ ਧਨ ਇੱਥੇ ਪਿਆ ਸੀ, ਲੱਗਦਾ ਤੂੰ ਸੰਭਾਲਤਾ, ਚੱਲ ਚੰਗਾ ਹੀ ਕੀਤਾ ਹੈ। ਮਾਤਾ ਜੀ ਕੋਲੋਂ ਸੁਣ ਕੇ ਰੌਲਾ ਪਾਉਣ ਲੱਗ ਪਿਆ, ਨਾਲੇ ਤੁਹਾਨੂੰ ਹਕੂਮਤ ਦੇ ਬਾਗੀਆਂ ਨੂੰ ਘਰੇ ਰੱਖਿਆ, ਨਾਲੇ ਮੇਰੇ ਤੇ ਚੋਰੀ ਦਾ ਇਲਜ਼ਾਮ ਲਾਉਂਦੇ ਹੋ। ਚੋਰ ਚੋਰ ਕਹਿ ਕੇ ਤੇ ਲੋਕਾਂ ਨੂੰ ਤਮਾਸ਼ਾ ਖੜ੍ਹਾ ਕਰਕੇ ਇਕੱਠਾ ਕਰਨਾ ਚਾਹਿਆ। ਮਾਤਾ ਨੇ ਰੋਕਿਆ ਬਥੇਰਾ, ਪਰ ਨਹੀਂ ਦੁਸ਼ਟ ਨਿਮਖ ਹਰਾਮੀ ਹਟਿਆ। ਭਾਵੇਂ ਅਨੰਦਪੁਰ ਸਾਹਿਬ ਤੋਂ ਮਾਤਾ ਜੀ ਦੇ ਕੋਲੋਂ ਪੈਸੇ ਰਸਦਾਂ ਮੰਗ ਕੇ ਲਿਆ ਕੇ ਟੱਬਰ ਪਾਲਦਾ ਸੀ, ਪਰ ਦੁਸ਼ਟ ਬ੍ਰਾਹਮਣ ਕਹਿੰਦੇ ਫੇਰ ਵੀ ਬੱਚਿਆਂ ਤੇ ਮਾਤਾ ਤੇ ਇਹਨੇ ਦਇਆ ਨਹੀਂ ਕੀਤੀ ਵੀ ਇਹਨਾਂ ਕਰਕੇ ਮੇਰਾ ਘਰ ਚੱਲਦਾ ਰਿਹਾ। ਮਾਤਾ ਜੀ ਨੇ ਇਹ ਵੀ ਕਹਿ ਤਾ, ਚੱਲ ਕੋਈ ਨਹੀਂ, ਜੇ ਧਨ ਕਿਤੇ ਚਲਾ ਵੀ ਗਿਆ ਹੈ, ਧਨ ਦੀ ਕੀ ਗੱਲ ਹੈ, ਤੂੰ ਮੇਰੇ ਬੱਚਿਆਂ ਨੂੰ ਬਿਪਤਾ ਵਿੱਚ ਨਾ ਪਾ। ਪਰ ਨਹੀਂ ਟਲਿਆ। ਪਿੰਡ ਦੇ ਚੌਧਰੀ ਨੂੰ ਨਾਲ ਲੈ ਕੇ ਮੋਰਿੰਡੇ ਕੋਤਵਾਲੀ ਵਿੱਚ ਜਾ ਕੇ ਸ਼ਿਕਾਇਤ ਕੀਤੀ, ਮੇਰੇ ਘਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬੁੱਢੜੀ ਮਾਤਾ ਤੇ ਛੋਟੇ ਸਾਹਿਬਜ਼ਾਦੇ ਨੇ, ਮੈਂ ਨਹੀਂ ਚਾਹੁੰਦਾ ਹਕੂਮਤ ਦੇ ਬਾਗੀ ਜਿਹੜੇ ਨੇ ਮੈਂ ਆਪਣੇ ਘਰੇ ਰੱਖਾਂ। ਜਾਨੀ ਖਾਂ ਮਾਨੀ ਖਾਨ ਉਸ ਵੇਲੇ ਚੱਲ ਕੇ ਆਏ। ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੂੰ ਗੱਡਿਆਂ ਦੇ ਉੱਤੇ ਬਿਠਾ ਕੇ ਹੱਥਾਂ 'ਚ ਹੱਥ ਕੜੀਆਂ, ਪੈਰਾਂ 'ਚ ਬੇੜੀਆਂ ਪਾ ਕੇ ਲੈ ਕੇ ਆਏ ਹਨ। ਰਾਤ 9 ਪੋਹ ਦੀ ਸਾਧ ਸੰਗਤ ਕੋਤਵਾਲੀ ਥਾਣੇ ਦੇ ਵਿੱਚ ਰੱਖਿਆ। 7 ਪੋਹ ਕੁੰਮੇ ਮਾਸ਼ਕੀ ਦੇ ਘਰੇ ਰਹੇ ਨੇ, 8 ਪੋਹ ਗੰਗੂ ਦੇ ਘਰੇ ਰਹੇ ਹਨ ਤੇ ਸਵੇਰੇ ਨੇ ਫੜਾ ਤੇ 9 ਪੋਹ ਦੀ ਰਾਤ ਮਾਤਾ ਜੀ ਦੇ ਸਾਹਿਬਜ਼ਾਦੇ ਕੋਤਵਾਲੀ ਸਾਹਿਬ ਗੁਰਦੁਆਰਾ ਬਣਿਆ ਮੋਰਿੰਡੇ ਦੇ ਵਿੱਚ ਉੱਚੇ ਥਾਂ ਤੇ, ਉੱਥੇ ਰਾਤ ਬਤੀਤ ਕੀਤੀ। 10 ਪੋਹ ਦੀ ਅੱਜ ਦੀ ਜਿਹੜੀ ਸਵੇਰ ਹੁੰਦਿਆਂ ਗੱਡਿਆਂ ਤੇ ਬਿਠਾਲ ਕੇ ਉਸੇ ਤਰ੍ਹਾਂ ਜਾਨੀ ਖਾਂ ਮਾਨੀ ਖਾਂ ਮਾਤਾ ਜੀ ਸਾਹਿਬਜ਼ਾਦਿਆਂ ਨੂੰ ਲੈ ਕੇ ਸਰਹੰਦ ਪਹੁੰਚਿਆ। ਵਜ਼ੀਰ ਖਾਨ ਵੀ ਅਜੇ ਇੱਧਰੋਂ ਜਦੋਂ ਇਹਨੂੰ ਪਤਾ ਲੱਗਾ ਵੀ ਕਲਗੀਧਰ ਤਾਂ ਸਾਡੇ ਹੱਥ ਨਹੀਂ ਆਏ, ਨਿਰਾਸ਼ ਹੋ ਕੇ ਮੁੜ ਕੇ ਪਹੁੰਚਿਆ ਸੀ। ਆ ਕੇ ਕਹਿੰਦੇ, ਜਨਾਬ ਖੁਸ਼ ਖਬਰੀ ਹੈ। ਖਿਝ ਕੇ ਕਹਿੰਦਾ, ਕਾਹਦੀ ਖੁਸ਼ ਖਬਰੀ? ਇੰਨੇ ਮਹੀਨਿਆਂ ਦੇ ਘੇਰੇ ਪਿੱਛੋਂ ਲੱਖਾਂ ਫੌਜਾਂ ਮਰਵਾ ਕੇ ਵੀ ਗੁਰੂ ਕਲਗੀਧਰ ਮਹਾਰਾਜ ਨੂੰ ਨਹੀਂ ਫੜ ਸਕੇ। ਕਹਿੰਦਾ, ਉਹਨਾਂ ਦੇ ਸੰਬੰਧ ਦੀ ਖੁਸ਼ ਖਬਰੀ ਏ। ਕੀ ਖਬਰ ਹੈ? ਕਹਿੰਦੇ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਮਾਤਾ ਤੇ ਉਹਨਾਂ ਦੇ ਛੋਟੇ ਸਾਹਿਬਜ਼ਾਦੇ ਮੇਰੇ ਕੋਲ ਨੇ।
ਇੱਕਦਮ ਵਰਾਸ਼ਾਂ ਖਿੜ ਗਈਆਂ ਵਜੀਦੇ ਦੀਆਂ, ਸੂਬੇ ਸਰਹੰਦ ਦੀਆਂ। ਲੈ ਕੇ ਆਇਆ ਹੈ? ਹਾਂ, ਲੈ ਕੇ ਆਏ ਹਾਂ। ਵਿਖਾਇਆ ਇਹ ਦੂਰੋਂ, ਹੱਥਾਂ 'ਚ ਹੱਥ ਕੜੀਆਂ, ਪੈਰਾਂ ਨੂੰ ਬੇੜੀਆਂ ਪਾਈਆਂ ਨੇ। ਤੇ ਉਸ ਵੇਲੇ ਕਹਿੰਦਾ, ਇਹਨਾਂ ਨੂੰ ਰਾਤ ਉੱਥੇ ਰੱਖੋ ਜਿੱਥੇ ਠੰਡਾ ਬੁਰਜ ਹੈ। ਹੁਣ ਮੈਂ ਵੇਖਦਾ ਹਾਂ ਗੁਰੂ ਗੋਬਿੰਦ ਸਿੰਘ ਆਪਣੇ ਬੱਚੇ ਤੇ ਮਾਂ ਦੇ ਮੋਹ 'ਚ ਖਿੱਚਿਆ ਹੋਇਆ ਕਿਵੇਂ ਨਹੀਂ ਆ ਕੇ ਮੇਰੇ ਤਰਲੇ ਕੱਢਦਾ। ਜੇ ਨਹੀਂ ਆਉਣਗੇ ਤਾਂ ਮੈਂ ਇਹਨਾਂ ਬੱਚਿਆਂ ਨੂੰ ਮੁਸਲਮਾਨ ਬਣਾਵਾਂਗਾ, ਇਹਦੇ ਵਿੱਚ ਵੀ ਮੇਰੀ ਜਿੱਤ ਹੋਵੇਗੀ। ਤੇ ਮਾਤਾ ਜੀ ਦੇ ਸਾਹਿਬਜ਼ਾਦਿਆਂ ਨੂੰ ਡਰਾਉਣ ਦੇ ਵਾਸਤੇ ਵੀ ਇਹਨਾਂ ਨੂੰ ਠੰਡ ਲੱਗੇ ਤੇ ਨਿੱਘ ਵਾਸਤੇ ਮੇਰੇ ਤਰਲੇ ਕੱਢਣ, ਇੱਕ ਤਾਂ ਠੰਡੇ ਬੁਰਜ 'ਚ ਰੱਖਿਆ, ਦੂਸਰਾ ਨਾ ਕੁਝ ਹੇਠਾਂ ਵਿਛਾਇਆ, ਨਾ ਕੁਝ ਉੱਤੇ ਲੈਣ ਨੂੰ ਦਿੱਤਾ, ਨਾ ਕੁਝ ਛਕਣ ਨੂੰ ਦਿੱਤਾ। ਤੇ ਜੇ ਮਾਤਾ ਜੀ ਨੇ ਦੋਵੇਂ ਸਾਹਿਬਜ਼ਾਦਿਆਂ ਨੂੰ ਆਪਣੀ ਛਾਤੀ ਦੇ ਨਾਲ ਲਾ ਕੇ ਬਾਣੀ ਦਾ ਰਹਿਰਾਸ ਸਾਹਿਬ ਦਾ ਪਾਠ ਸਰਵਣ ਕਰਾਇਆ, ਜੇ ਮਾਤਾ ਜੀ ਸਿੱਖਿਆਵਾਂ ਦਿੰਦੇ ਹਨ, ਸਾਰੀ ਰਾਤ ਮਾਂ ਮਾਤਾ ਗੁਜਰੀ ਆਪਣੇ ਪ੍ਰੇਮ ਦਾ ਨਿੱਘ ਦੇ ਕੇ ਸਾਹਿਬਜ਼ਾਦਿਆਂ ਨੂੰ ਸਾਖੀਆਂ ਦੀ, ਗੁਰਬਾਣੀ ਦੀਆਂ ਲੋਰੀਆਂ ਦੇ ਕੇ ਸਵਾਲ ਰਹੇ ਨੇ। ਇਹ 10 ਪੋਹ ਦੀ ਰਾਤ ਜਿਹੜੀ ਅੱਜ ਦੀ ਰਾਤ ਆਉਣੀ ਹੈ, ਇਹ ਸਾਹਿਬਜ਼ਾਦਿਆਂ ਨੇ, ਮਾਤਾ ਜੀ ਨੇ ਠੰਡੇ ਬੁਰਜ ਦੇ ਵਿੱਚ ਬਤੀਤ ਕੀਤੀ ਹੈ। ਸਾਡਾ ਰੋਜ਼ਮਰਾ ਦੇ ਕਾਰ ਵਿਹਾਰ ਕਰਦਿਆਂ ਸਾਹਿਬਜ਼ਾਦਿਆਂ ਦੀ ਇਸ ਮਹਾਨ ਕੁਰਬਾਨੀ ਵੱਲ ਧਿਆਨ ਹੋਵੇ, ਸਾਡੇ ਧਿਆਨ ਵਿੱਚ ਹੋਵੇ ਵੀ ਕੈਸਾ ਉਹਨਾਂ ਨੇ ਮਿਸਾਲ ਪੇਸ਼ ਕਰਦਿਆਂ ਹੋਇਆਂ ਆਪਣੇ ਧਰਮ ਦੇ ਵਿੱਚ ਪਰਪੱਕਤਾ ਹਾਸਲ ਕੀਤੀ। ਇਹ ਸਿੱਖੀ ਦਾ ਜਿਹੜਾ ਬੂਟਾ ਹੈ, ਇਹਨੂੰ ਪ੍ਰਫੁੱਲਤ ਕੀਤਾ। ਸਿੱਖੀ ਮਹੱਲ ਦੀਆਂ ਨੀਹਾਂ ਸਾਹਿਬਜ਼ਾਦਿਆਂ ਦੇ ਸੀਸ ਦੇ ਉੱਤੇ ਖੜੋਤੀਆਂ ਹਨ। ਇਹ ਸਾਡੇ ਬੱਚਿਆਂ ਨੂੰ ਲੱਗਣ ਲੱਗੇ, ਸਿੱਖੀ ਦੇ ਪ੍ਰੇਮ ਦੀ ਪਰਪੱਕਤਾ ਦੀ ਸਾਡੇ ਪਰਿਵਾਰਾਂ 'ਚ ਲੱਗਣ ਲੱਗੇ, ਕਿਉਂਕਿ ਬਹੁਤ ਸਾਧ ਸੰਗਤ ਸਮਾਂ ਔਖਾ ਹੈ। ਮੱਲੋ ਮੱਲੀ ਨਿਆਣੇ ਅੱਜ ਦੇ ਸਮੇਂ ਦੇ ਵਿੱਚ ਹੱਥਾਂ 'ਚੋਂ ਨਿਕਲਦੇ ਜਾਂਦੇ ਨੇ, ਭਾਵੇਂ ਜਿੰਨਾ ਕੋਈ ਮਰਜ਼ੀ ਪ੍ਰੇਮ ਦੇ ਨਾਲ ਕਹੇ, ਝਿੜਕ ਕੇ ਕਹੇ, ਜਿੰਨਾ ਮਰਜ਼ੀ ਸਿਖਾਈ ਜਾਓ। ਇਹ ਤਾਂ ਬੇਨਤੀ ਕਰੀਏ ਵੀ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ, ਤੁਸੀਂ ਆਪ ਹੀ ਆਪਣੀ ਕਲਾ ਵਰਤਾ ਕੇ ਸਾਡੇ ਸਭ ਦੇ ਘਰਾਂ ਦੇ ਸਿੱਖੀ ਦਾ ਬੂਟਾ ਪ੍ਰਫੁੱਲਤ ਕਰੋ। ਸਾਹਿਬਜ਼ਾਦੇ ਹੀ ਕਿਰਪਾ ਕਰ ਦੇਣ ਤਾਂ ਠੀਕ ਹੈ, ਨਹੀਂ ਤੇ ਆਪਣੇ ਆਪ ਕਰਨਾ ਕੁਝ ਸੰਭਵ ਨਹੀਂ ਹੈ। ਇਹ ਜਿਹੜੇ ਦਿਹਾੜੇ ਆਉਂਦੇ ਨੇ, ਭਾਵੇਂ ਸਾਰਾ ਸਾਲ ਯੋਧਿਆਂ ਦੇ ਲਹੂ ਭਰੇ ਇਤਿਹਾਸ ਨਾਲ ਲਿਖਿਆ ਹੈ। ਪਰ ਜੇ ਕਹਿੰਦੇ ਆ ਨਾ ਵੀ ਇੱਕ ਵਾਰਾਂ ਦਾਣੇ ਭੜੋਲੇ ਦੇ ਵਿੱਚ ਪਏ ਹੋਣ ਤੇ ਕਹਿੰਦੇ ਹੁਣ ਸਾਲ ਬੰਨੇ ਆ, ਇਸੇ ਤਰ੍ਹਾਂ ਇਹਨਾਂ ਦਿਹਾੜਿਆਂ ਦੇ ਵਿੱਚ ਜਿਹੜੀ ਪੰਥ ਅੰਦਰ ਇੱਕ ਤਾਕਤ, ਐਨਰਜੀ ਭਰੀ ਜਾਂਦੀ ਆ ਨਾ, ਸਾਰਾ ਸਾਲ ਫਿਰ ਚੜ੍ਹਦੀ ਕਲਾ ਦੇ ਵਿੱਚ ਉਹ ਪੰਥ ਬਤੀਤ ਕਰਦਾ ਹੈ। ਸਾਹਿਬਜ਼ਾਦਿਆਂ ਦੇ ਦਿਹਾੜੇ ਇਹੋ ਜਿਹੀ ਚੜ੍ਹਦੀ ਕਲਾ ਪੰਥ ਦੇ ਅੰਦਰ ਭਰਦੇ ਨੇ। ਆਓ ਚੱਲ ਰਹੀ ਲੜੀਵਾਰ ਕਥਾ ਦੇ ਵਿੱਚ ਹਾਜ਼ਰੀ ਭਰੀਏ। ਸਤਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਿਰਾਏ ਸਾਹਿਬ ਮਹਾਰਾਜ ਜੋ ਖਡੂਰ ਸਾਹਿਬ, ਗੋਇੰਦਵਾਲ ਸਾਹਿਬ, ਅੰਮ੍ਰਿਤਸਰ ਸਾਹਿਬ ਸਥਾਨਾਂ ਤੇ ਬਾਬਾ ਬਕਾਲਾ ਸਾਹਿਬ ਮਹਾਰਾਜ ਜੀ ਆਏ ਸਨ। ਦਾਰਾ ਸ਼ਿਕੋਹ ਦੀ ਬੇਨਤੀ ਮੰਨ ਕੇ ਗੋਇੰਦਵਾਲ ਪਹੁੰਚੇ ਨੇ। ਦਾਰਾ ਸ਼ਿਕੋਹ ਵੀ ਚੱਲ ਕੇ ਆਇਆ ਤੇ ਮਹਾਰਾਜ ਨੂੰ ਮਿਲਿਆ ਹੈ, ਵਸਤੂਆਂ ਭੇਟ ਕੀਤੀਆਂ ਨੇ, ਬਚਨ ਬਿਲਾਸ ਹੋਏ ਤੇ ਨੇ ਸਾਰਾ ਦੱਸਿਆ ਜੀ ਮੈਂ ਉਪਨਿਸ਼ਦਾਂ ਦਾ ਨਿਤਨੇਮ ਕਰਦਾ, ਵੇਦ ਪੜ੍ਹੇ ਨੇ, ਸੰਤਾਂ ਦੀ ਸੰਗਤ ਕੀਤੀ, ਮੀਆਂ ਮੀਰ ਦੀ ਸੰਗਤ ਕੀਤੀ, ਮੈਨੂੰ ਸੋਝੀ ਹੈ, ਮੈਨੂੰ ਆਹ ਗਿਆਨ ਹੈ, ਮੈਨੂੰ ਬ੍ਰਹਮ ਦਾ ਪਤਾ ਹੈ, ਮੈਨੂੰ ਰਾਗ ਦਵੈਖ ਤੋਂ ਮਹਾਰਾਜ ਤੁਸੀਂ ਛੁਡਾ ਦਿਓ। ਇਹ ਜ਼ਰੂਰ ਦੱਸਿਆ ਵੀ ਮੈਂ ਗ੍ਰੰਥ ਪੜ੍ਹ ਕੇ ਤੇ ਗਿਆਨ ਬਹੁਤ ਹਾਸਲ ਕੀਤਾ ਏ। ਪਹਿਲਾਂ ਦੇ ਆਪਣੀ ਜਾਣਕਾਰੀ ਦੇ ਦਿੱਤੀ ਵੀ ਆਉਂਦਾ ਕੀ ਹੈ ਮੈਨੂੰ, ਪਰ ਨਾਲ ਕਹਿੰਦਾ ਪਾਤਸ਼ਾਹ ਜੇ ਮਨ ਟਿਕਿਆ ਨਹੀਂ ਹੈ ਬ੍ਰਹਮ ਵਿੱਚ, ਉਹ ਤੁਸੀਂ ਟਿਕਾ ਦਿਓ। ਜੇ ਗੁਰੂ ਹਰਿਰਾਏ ਸਾਹਿਬ ਜੀ ਕਿਰਪਾ ਕਰ ਰਹੇ ਨੇ, ਇਹਨੂੰ ਪਰਮ ਪਵਿੱਤਰ ਉਪਦੇਸ਼ ਬਖਸ਼ਦੇ ਨੇ, ਦਾਰਾ ਸ਼ਿਕੋਹ ਨੂੰ ਕੀ ਬਖਸ਼ਣਾ ਹੈ, ਹੁਣ ਤਾਂ ਸਾਨੂੰ ਹੀ ਬਖਸ਼ ਰਹੇ ਨੇ, ਉਹਨੂੰ ਤਾਂ ਜਦੋਂ ਬਖਸ਼ਣਾ ਸੀ ਮਹਾਰਾਜ ਨੇ ਬਖਸ਼ ਕੇ ਨਿਹਾਲ ਕਰਤਾ। ਇਹ ਹੁਣ ਸਮਝੋ ਵੀ ਸਾਨੂੰ ਸਿੱਖਿਆ ਹੋ ਰਹੀ ਹੈ। ਜਿਹੜੇ ਜਗਿਆਸੂ ਦੀ ਭਾਵਨਾ ਹੈ ਵੀ ਮਨ ਬ੍ਰਹਮ ਵਿੱਚ ਟਿਕੇ, ਪਰਮੇਸ਼ਰ ਦੇ ਵਿੱਚ ਬਿਰਤੀ ਠਹਿਰ ਜਾਵੇ, ਜਿੱਧਰ ਵੇਖੀਏ ਵਾਹਿਗੁਰੂ ਦਾ ਸਰੂਪ ਦਿਖੇ, ਉਹਨਾਂ ਵਾਸਤੇ ਉਪਦੇਸ਼ ਮਹਾਰਾਜ ਜੀ ਦੇ ਰਹੇ ਨੇ। ਸੁਰਤੀ ਬਿਰਤੀ ਇਕਾਗਰ ਕਰੋ, ਹਾਜ਼ਰੀ ਲਵਾਓ, ਰਸਨਾ ਕਰੋ ਪਵਿੱਤਰ, ਆਖੋ ਸਤਿਨਾਮ ਸ੍ਰੀ
ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਦੋਹਰਾ। ਸ੍ਰੀ ਸਤਿਗੁਰ ਹਰਿ ਰਾਏ ਜੀ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਮਹਾਰਾਜ, ਸ਼੍ਰੋਮਣੀ ਸਤਿਗੁਰੂ ਸਤਵੇਂ ਪਾਤਸ਼ਾਹ।
ਭੁਗਤ ਮੁਕਤ ਦੇ ਦਾਨ।
ਆਪਣੇ ਸਿੱਖ ਸੇਵਕਾਂ ਨੂੰ ਮਹਾਰਾਜ ਪਦਾਰਥਾਂ ਦਾ ਵੀ ਤੇ ਮੁਕਤੀ ਦਾ ਵੀ ਦਾਨ ਬਖਸ਼ਦੇ ਨੇ। ਪਦਾਰਥ ਵੀ ਬਖਸ਼ਦੇ ਹਨ ਤੇ ਮੁਕਤੀ ਵੀ ਬਖਸ਼ਦੇ ਨੇ, ਲੋਕ ਤੇ ਪਰਲੋਕ ਦਾ ਸੁੱਖ ਬਖਸ਼ਦੇ ਹਨ। ਇੱਥੇ ਪਦਾਰਥ ਚਾਹੀਦੇ ਨੇ ਗ੍ਰਿਹਸਤ ਦਾ ਪਹਿਰਾ ਚਲਾਉਣ ਵਾਸਤੇ, ਮਹਾਰਾਜ ਜੀ ਪਦਾਰਥ ਵੀ ਬਖਸ਼ਦੇ ਹਨ ਤੇ ਪਰਲੋਕ ਦੀ ਮੁਕਤੀ ਵੀ ਬਖਸ਼ਦੇ ਨੇ, ਤੇ ਇੱਥੇ ਰਹਿੰਦਿਆਂ ਵੀ ਮਹਾਰਾਜ ਬੰਧਨਾਂ ਤੋਂ ਮੁਕਤ ਕਰ ਦਿੰਦੇ, ਸਿੱਖ ਨੂੰ ਦਾਨ ਹੀ ਦੇ ਦਿੰਦੇ ਹਨ।
ਹਿਰਦਾ ਸ਼ੁੱਧ ਦੇਖਨ ਕਰਿਓ।
ਸਤਵੇਂ ਪਾਤਸ਼ਾਹ ਨੇ ਵੇਖਿਆ ਜਦੋਂ ਦਾਰਾ ਸ਼ਿਕੋਹ ਦੀਆਂ ਗੱਲਾਂ ਸੁਣੀਆਂ ਵੀ ਇਹਦਾ ਹਿਰਦਾ ਸ਼ੁੱਧ ਹੈ, ਭਾਵ ਇਹ ਅਧਿਕਾਰੀ ਹੈ ਉਪਦੇਸ਼ ਦਾ।
ਦਾਰਾ ਸ਼ਿਕੋਹ ਸੁਜਾਨ।
ਮਹਾਰਾਜ ਜੀ ਨੇ ਜਾਣਿਆ ਵੀ ਇਹ ਜਿਹੜਾ ਦਾਰਾ ਸ਼ਿਕੋਹ ਹੈ ਨਾ, ਸ਼ਾਹਜਹਾਨ ਦਾ ਵੱਡਾ ਪੁੱਤਰ, ਇਹ ਬੜਾ ਸੁਜਾਨ, ਬੜਾ ਸਿਆਣਾ ਹੈ, ਜੋ ਧਰਮ ਵਾਲਾ ਪਾਸਾ ਸਵਾਰਨ ਦੇ ਵਾਸਤੇ ਭਾਵਨਾ ਰੱਖਦਾ ਏ, ਅੰਦਰ ਖਾਹਸ਼ ਰੱਖਦਾ ਏ।
ਚੌਪਈ। ਤੁਰਕੇਸ਼ਰ ਕੇ ਵੇਸ ਮਝਾਰੇ।
ਪਾਤਸ਼ਾਹ ਕਹਿੰਦੇ ਤੁਰਕੇਸ਼ਰ ਕੇ ਬੰਸ ਮਝਾਰੇ, ਕਹਿੰਦੇ ਬੜੀ ਅਚਰਜ ਖੇਡ ਹੈ ਵੀ ਤੁਰਕਾਂ ਦੀ ਬੰਸ ਦੇ ਵਿੱਚ ਇਹ ਜਿਹੜੇ ਭਾਰਤ ਤੇ ਰਾਜ ਕਰ ਰਹੇ ਹਨ, ਇਹਨਾਂ ਦੁਸ਼ਟਾਂ ਦੇ ਘਰ ਦੇ ਵਿੱਚ।
ਸ਼ੁਭ ਮਤ ਉਪਜਿਓ ਗੁਣ ਵਿਚਾਰੇ।
ਪਾਤਸ਼ਾਹ ਜੀ ਕਹਿੰਦੇ ਵੀ ਇਹ ਤੇ ਸ਼ੁਭ ਮਤੀ ਵਾਲਾ ਪੈਦਾ ਹੋਇਆ ਹੈ। ਅਸੀਂ ਤਾਂ ਨਹੀਂ ਸੀ ਜਾਣਦੇ ਵੀ ਇਦਾਂ ਹੋਵੇਗਾ, ਜਾਣਦੇ ਸਭ ਕੁਝ ਨੇ, ਪਰ ਸਾਨੂੰ ਮਹਾਰਾਜ ਇੱਕ ਜਣਾਉਣ ਵਾਸਤੇ ਵੀ ਗੁਰੂ ਹਰਿਰਾਏ ਸਾਹਿਬ ਇਹ ਵਿਚਾਰਦੇ ਹੈ ਵੀ ਹੈ ਤਾਂ ਤੁਰਕ ਜਿਹੜੇ ਨੇ, ਇਹਨਾਂ ਦਾ ਘਰ ਇਦਾਂ ਦਾ ਹੀ ਆ ਵੀ ਇਹ ਰੱਬ ਨੂੰ ਭੁੱਲੇ ਹੋਏ ਹਨ, ਪਰ ਇਹਨਾਂ ਦੇ ਘਰ ਵਿੱਚ ਪਰਮੇਸ਼ਰ ਦੀ ਭਗਤੀ ਕਰਨ ਵਾਲਾ, ਇਹ ਚੰਗੀ ਮੱਤ ਵਾਲਾ, ਸੋਹਣੇ ਗੁਣਾਂ ਵਾਲਾ ਪੈਦਾ ਹੋਇਆ ਵਿਚਾਰਿਆ।
ਮਰੂ ਦੇਸ਼ ਜਿਮ ਸੁਰਤਰ ਹੋਆ।
ਇਹ ਤਾਂ ਮਹਾਰਾਜ ਜੀ ਕਹਿੰਦੇ ਇਦਾਂ ਹੋਇਆ ਵੀ ਜਿਵੇਂ ਮਾਰੂ ਥਲ ਦੇ ਵਿੱਚ ਜਿੱਥੇ ਰੇਤਾ ਹੀ ਰੇਤਾ ਹੋਵੇ, ਜਿੱਥੇ ਕੋਈ ਚੰਗਾ ਭਲਾ ਬੂਟਾ ਉੱਗਣਾ ਬੜੀ ਦੂਰ ਦੀ ਗੱਲ ਹੈ, ਉੱਥੇ ਜਿਵੇਂ ਕਹਿੰਦੇ ਕਲਪ ਬ੍ਰਿਛ ਉੱਗ ਆਇਆ ਹੋਵੇ, ਇਸ ਤਰ੍ਹਾਂ ਦਾਰਾ ਸ਼ਿਕੋਹ ਤੁਰਕਾਂ ਦੇ ਘਰੇ ਜੰਮਿਆ।
ਜਿਮ ਕਾਕੀਨ ਕੇ ਕੋਕਲ ਜੋਆ।
ਜਾਂ ਜਿਮ ਕਾਕਨ ਕੇ ਕੋਕਲ ਜੋਆ, ਜਾਂ ਕਹਿੰਦੇ ਵੀ ਜਿਵੇਂ ਕਾਵਾਂ ਦੇ ਘਰ ਦੇ ਵਿੱਚ ਕੋਇਲ ਜੰਮ ਪਵੇ। ਭਾਵ ਇਹ ਹੈ ਵੀ ਜਿਹੜੀ ਕੋਇਲ ਹੈ ਨਾ, ਕੋਇਲ ਜਾਂ ਉਹਦੇ ਬੱਚੇ ਪਲਦੇ ਇਹ ਕਾਂ ਤੇ ਕਾਣੀ ਦੇ ਸਾਧ ਸੰਗਤ ਆਲ੍ਹਣੇ ਵਿੱਚ ਹੀ ਹਨ, ਪਰ ਇਹਨਾਂ ਦੀ ਆਵਾਜ਼ ਵੱਖਰੀ ਹੁੰਦੀ, ਉਹਦੇ ਨਾਲ ਮਿਲਦੀ ਨਹੀਂ ਹੈ। ਰੰਗ ਵੱਖਰਾ, ਰੰਗ ਭਾਵੇਂ ਇੱਕੋ ਜਿਹਾ ਹੁੰਦਾ ਵੇਖਣ ਵਾਸਤੇ, ਪਰ ਪਤਾ ਉਦੋਂ ਲੱਗਦਾ ਜਦੋਂ ਬੋਲਦਾ ਕਾਂ ਕਾਣੀ ਬੋਲੇ ਜਾਂ ਕੋਇਲ ਬੋਲੇ, ਕੋਇਲ ਦਾ ਬੱਚਾ ਬੋਲੇ, ਫੇਰ ਫਰਕ ਪਤਾ ਲੱਗਦਾ ਹੈ। ਪਾਤਸ਼ਾਹ ਕਹਿੰਦੇ ਤੇ ਇਦਾਂ ਹੈ ਵੀ ਜਿਵੇਂ ਕਾਂ ਤੇ ਕੌਣੀ ਦੇ ਆਲ੍ਹਣੇ ਦੇ ਵਿੱਚ ਕਹਿੰਦੇ ਵੀ ਕੋਇਲ ਦਾ ਬੱਚਾ ਪਲਿਆ ਹੋਵੇ, ਇਸੇ ਤਰ੍ਹਾਂ ਦਾਰਾ ਸ਼ਿਕੋਹ ਇਹਨਾਂ ਕਾਵਾਂ ਦੇ ਘਰੇ ਕੋਇਲ ਵਰਗਾ ਹੈ।
ਬਕਨ ਬੰਸ ਕਲ ਹੰਸ ਉਪੰਨਾ।
ਤੇ ਜਾਂ ਕਹਿੰਦੇ ਵੀ ਇਹ ਤਾਂ ਬਗਲਿਆਂ ਦੀ ਬੰਸ ਦੇ ਵਿੱਚ ਪਰਮਹੰਸ ਪੈਦਾ ਹੋਇਆ ਏ। ਜਿਵੇਂ ਬਗਲੇ ਵੀ ਚਿੱਟੇ ਹੁੰਦੇ, ਹੰਸ ਵੀ ਚਿੱਟਾ ਹੁੰਦਾ, ਪਰ ਫਰਕ ਕੀ ਹੈ? ਬਗਲਾ ਡੱਡੀ ਮੱਛੀ ਖਾਣ ਤੀਕਰ ਸੀਮਤ ਹੈ ਤੇ ਹੰਸ ਮੋਤੀ ਚੁਗਦਾ ਹੈ। ਮਾਨ ਸਰੋਵਰ ਤੇ ਰਹਿੰਦਾ ਹੈ, ਬਗਲਾ ਛੱਪੜੀ ਦੇ ਕੰਢੇ ਰਹਿਣਾ ਪਸੰਦ ਕਰਦਾ। ਤੇ ਪਾਤਸ਼ਾਹ ਜੀ ਕਹਿੰਦੇ ਵੀ ਇਹ ਤਾਂ ਇਦਾਂ ਹੈ ਜਿਹੜਾ ਦਾਰਾ ਸ਼ਿਕੋਹ ਨੇ ਉਪਦੇਸ਼ ਮੰਗਿਆ ਵੀ ਜੇ ਕਹਿੰਦੇ ਵੀ ਬਗਲਿਆਂ ਦੀ ਬੰਸ ਦੇ ਵਿੱਚ ਹੰਸ ਪੈਦਾ ਹੋਇਆ ਹੋਵੇ।
ਓਖ ਦਰਵੇਸ ਪ੍ਰਸੰਨਾ।
ਤੇ ਮਹਾਰਾਜ ਜੀ ਕਹਿੰਦੇ ਵੀ ਕੋਈ ਦਰਵੇਸ਼ ਦਰ ਅਵੇਸ਼ ਜਿਹੜਾ ਖੁਦਾ ਦੇ ਘਰ ਦੇ ਵਿੱਚ ਪਹੁੰਚਿਆ ਹੋਵੇ, ਉਹ ਕੋਈ ਮਹਾਤਮਾ ਇਹ ਤੇ ਪ੍ਰਸੰਨ ਹੋਇਆ, ਕੋਈ ਭਾਵ ਕੋਈ ਸਾਈਂ ਮੀਆਂ ਮੀਰ ਵਰਗੇ ਨੇ ਉਪਦੇਸ਼ ਦੇ ਕੇ ਤੇ ਲਗਨ ਲਾਈ ਹੈ ਪਰਮੇਸ਼ਰ ਵੱਲ ਦੇ।
ਪਰਮਾਰਥ ਮੈਂ ਸੁਮਤ ਲਗਾਈ।
ਜਿਸ ਕਰਕੇ ਕਿਰਪਾ ਕਰਕੇ ਤੇ ਜਿਹੜਾ ਪਰਮਾਰਥ ਹੈ, ਪਰਮਾਰਥ ਦੇ ਵਿੱਚ ਕਹਿੰਦੇ ਵੀ ਚੰਗੀ ਮੱਤ, ਚੰਗੀ ਅਕਲ ਲਾ ਦਿੱਤੀ ਹੈ।
ਜਨਮ ਮਰਨ ਕੀ ਖਵੈ ਦੁਚਤਾਈ।
ਜੰਮਣ ਤੇ ਮਰਨ ਦੀ ਜਿਹੜੀ ਦੁਬਿਧਾ ਸੀ, ਜਿਹੜੀ ਚਿੰਤਾ ਸੀ, ਉਹ ਨਾਸ ਕਰ ਦਿੱਤੀ, ਦੁਚਤਾਈ ਖਤਮ ਕਰ ਦਿੱਤੀ ਏ।
ਵਿਖੈ ਬਾਸਨਾ ਦੁਰਮਤ ਨਾਸੀ।
ਜਿਸ ਕਰਕੇ ਇਸ ਦਾਰਾ ਸ਼ਿਕੋਹ ਦੀ ਵਿਸ਼ੇ ਵਾਸ਼ਨਾ ਨਾਸ ਹੋ ਚੁੱਕੀ ਹੈ, ਦੁਰਮਤ ਭੈੜੀ ਮਤ ਨਾਸ ਹੋਈ ਹੈ।
ਕਰੀ ਨ ਕੰਦ ਸਰਾ ਗਰ ਫਾਸੀ।
ਜਿਹੜੀ ਇਹਦੀ ਗਲ ਵਿੱਚ ਸਦਾ ਦੀ ਫਾਹੀ ਪਈ ਸੀ, ਉਹ ਕਿਸੇ ਭਲੇ ਪੁਰਖ ਨੇ ਉਪਦੇਸ਼ ਦੇ ਕੇ ਨਾਸ ਕਰ ਦਿੱਤੀ ਏ।
ਉਤਮ ਪੰਥ ਚਲਨ ਚਿਤ ਚਹਿਓ।
ਇਸੇ ਕਰਕੇ ਇਹਨੇ ਉੱਤਮ ਸੋਹਣੇ ਪੰਥ ਦੇ ਉੱਤੇ ਭਗਤੀ ਦੇ ਮਾਰਗ ਤੇ ਚਿੱਤ ਵਿੱਚ ਚੱਲਣਾ ਚਾਹਿਆ ਹੈ।
ਪੂਰਬ ਬੜ ਭਾਗਨ ਤੇ ਲਹਿਓ।
ਇਹ ਕੋਈ ਮਹਾਰਾਜ ਜੀ ਕਹਿੰਦੇ ਇਹਦੇ ਪੂਰਲੇ ਵੱਡੇ ਭਾਗ ਨੇ, ਜਾਂ ਕਹਿੰਦੇ ਦਾਰਾ ਸ਼ਿਕੋਹ ਤੇਰੇ ਵੱਡੇ ਭਾਗ ਹਨ ਕੋਈ ਪਿਛਲੇ ਜਨਮਾਂ ਦੇ, ਜਿਹੜਾ ਤੂੰ ਵਾਹਿਗੁਰੂ ਦੀ ਪ੍ਰਾਪਤੀ ਦੇ ਰਾਹ ਤੇ ਤੁਰਨਾ ਚਾਹਿਆ ਏ।
ਭੋਗਨ ਰਾਜ ਸਮਾਜ ਵਿਸਾਲ।
ਜਿਹੜਾ ਕੋਈ ਰਾਜ ਭਾਗ ਭੋਗਣਾ ਜਾਂ ਰਾਜ ਭਾਗ ਦੇ ਜਿਹੜੇ ਸਾਜੋ ਸਮਾਨ ਹੁੰਦੇ ਹਨ,
ਇਸਤਰੀ ਆਦ ਵਿਸ਼ਯਨ ਜੰਜਾਲ।
ਜੋ ਇਸਤਰੀ ਆਦਿਕ ਦਾ ਮੋਹ ਹੈ, ਜੋ ਵਿਸ਼ੇ ਵਿਕਾਰ ਤੇ ਹੋਰ ਜੀਅ ਦਾ ਜੰਜਾਲ ਨੇ ਸੰਸਾਰ ਦੇ ਪਦਾਰਥ,
ਨਾਸ਼ਵੰਤ ਕੇਤਕ ਦਿਨ ਕੇ।
ਇਹ ਸਾਰੇ ਨਾਸਵੰਤ ਹਨ ਤੇ ਕੁਝ ਦਿਨਾਂ ਦੇ ਲਈ ਸੰਸਾਰ ਵਿੱਚ ਰਹਿਣ ਵਾਲੇ ਨੇ। ਇਹ ਵਸਤੂਆਂ ਸੰਸਾਰ ਦੇ ਵਿੱਚ ਸਦਾ ਨਹੀਂ ਰਹਿੰਦੀਆਂ, ਕੁਝ ਦਿਨਾਂ ਦੀ ਖੇਡ ਹੈ।
ਛਿਨ ਭੰਗਰ ਜਿਮ ਓਸਨ ਕਨ ਕੇ।
ਕਹਿੰਦੇ ਜਿਵੇਂ ਤਰੇਲ ਦੇ ਤੁਪਕੇ ਹੁੰਦੇ ਹਨ, ਇਸੇ ਤਰ੍ਹਾਂ ਹੀ ਇਹ ਸੰਸਾਰ ਦੇ ਵਿਸ਼ੇ ਸੁੱਖ ਨੇ। ਤਰੇਲ ਦਾ ਤੁਪਕਾ ਕਿੰਨਾ ਚਿਰ ਰਹਿੰਦਾ, ਝੱਟ ਹੀ ਨਾਸ ਹੋ ਜਾਂਦਾ ਹੈ ਨਾ। ਜੇ ਸਵੇਰੇ ਤਰੇਲ ਪਈ ਹੋਵੇ ਤੇ ਸੂਰਜ ਚੜ੍ਹਨ ਦੇ ਨਾਲ ਹੀ ਲੱਭਦੀ ਨਹੀਂ ਤਰੇਲ ਗਈ ਕਿੱਥੇ ਹੈ। ਇਸੇ ਤਰ੍ਹਾਂ ਇਹ ਜਿਹੜੇ ਜਗਤ ਦੇ ਪਦਾਰਥ ਹਨ ਸਾਰੇ ਨਾਸਵੰਤ ਨੇ, ਤਰੇਲ ਦੇ ਤੁਪਕਿਆਂ ਦੇ ਵਾਂਗ, ਬੂੰਦਾਂ ਦੇ ਵਾਂਗ ਬਹੁਤਾ ਚਿਰ ਨਹੀਂ ਰਹਿੰਦੇ।
ਫਸ ਫਸ ਇਨ ਮੈਂ ਕਸ਼ਟ ਲਾਂਤੇ।
ਪਰ ਬਹੁਤੇ ਜੀਵ ਇਹਨਾਂ ਵਿਸ਼ਿਆਂ 'ਚ ਹੀ ਫਸਦੇ ਨੇ, ਭਾਵੇਂ ਸਦਾ ਨਹੀਂ ਰਹਿਣ ਵਾਲਾ ਸੁੱਖ, ਪਰ ਫੇਰ ਵੀ ਇੱਧਰ ਹੀ ਕਹਿੰਦੇ ਫਸਦੇ ਹਨ। ਇੱਧਰ ਉਖਲੀ ਦੇ ਵਿੱਚ ਸਿਰ ਦੇਣ ਦੇ ਵਾਂਗ ਵਿਕਾਰਾਂ ਵਿੱਚ, ਨਿੰਦਾ ਵਿੱਚ, ਚੁਗਲੀ ਵਿੱਚ, ਈਰਖਾ ਵਿੱਚ, ਮਾੜੇ ਕਰਮਾਂ ਦੇ ਵਿੱਚ, ਸਰੀਰਾਂ ਦੀ ਸਪਰਸ਼ ਭਾਵਨਾ ਵਿੱਚ, ਇਸ ਪਾਸੇ ਹੀ ਬਹੁਤੇ ਜੀਵ ਫਸਦੇ ਤੇ ਖਰਾਬ ਹੁੰਦੇ ਹਨ।
ਸਤਿਨਾਮ ਕੋ ਨਹਿ ਸਿਮਰੰਤੇ।
ਤੇ ਸਤਿਨਾਮ ਵਾਹਿਗੁਰੂ ਨਹੀਂ ਸਿਮਰਦੇ। ਸਦਾ ਕਹਿੰਦੇ ਵੀ ਇਹ ਵਿਸ਼ੇ ਵਿਕਾਰਾਂ ਦੀ ਫਾਹੀ ਵਿੱਚ ਫਸੇ ਹੋਏ ਕਸ਼ਟ ਪ੍ਰਾਪਤ ਕਰਦੇ ਦੁਖੀ ਹੁੰਦੇ ਹਨ, ਪਰ ਨਹੀਂ ਜਪਦੇ ਸਤਿਨਾਮ।
ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਪਾਤਸ਼ਾਹ ਕਹਿੰਦੇ ਵੀ ਵਿਸ਼ਿਆਂ ਵਿੱਚ ਫਸੇ ਹੋਏ ਕਸ਼ਟ ਪ੍ਰਾਪਤ ਕਰ ਰਹੇ ਹਨ ਤੇ ਸਤਨਾਮ ਵਾਹਿਗੁਰੂ ਦਾ ਸਿਮਰਨ ਨਹੀਂ ਕਰਦੇ।
ਸਾਧ ਸਾਧ ਜਾਤੇ ਮਤ ਤੇਰੀ,
ਪਰ ਸ਼ਾਬਾਸ਼ ਦਾਰਾ ਸ਼ਿਕੋਹ ਤੇਰੀ ਮੱਤ ਨੂੰ,
ਛੁਟਨ ਪਰਿਓ ਬਿਸ਼ਨ ਕੀ ਬੇਰੀ।
ਤੇ ਜਿਹੜਾ ਤੂੰ ਵਿਸ਼ੇ ਵਿਕਾਰਾਂ ਦੀ ਜਿਹੜੀ ਬੇੜੀ ਹੈ, ਵਿਸ਼ਿਆਂ ਦੀ ਪਈ ਹੋਈ ਬੇੜੀ ਤੋਂ ਛੁੱਟਣ ਲਈ ਯਤਨ ਕਰਦਾ ਹੈ, ਵਿਸ਼ੇ ਵਿਕਾਰਾਂ ਦੇ ਸੰਸਾਰ ਦੇ ਬੰਧਨਾਂ ਤੋਂ ਛੁੱਟਣਾ ਚਾਹੁੰਦਾ ਹੈ।
ਬ੍ਰਹਮ ਆਤਮਾ ਮੈਂ ਥਿਤ ਚਾਹਤ,
ਤੂੰ ਚਾਹੁੰਦਾ ਹੈ ਵੀ ਜੋ ਬ੍ਰਹਮ ਆਤਮਾ ਹੈ, ਭਾਵ ਜੋ ਪਰਮਾਤਮਾ ਪਰਮੇਸ਼ਰ ਹੈ, ਉਹਦੇ ਵਿੱਚ ਮੇਰੀ ਅਸਥਿਤੀ ਹੋ ਜਾਵੇ। ਜਿਹੜੀ ਤੇਰੀ ਇਹ ਭਾਵਨਾ ਹੈ ਨਾ ਵੀ ਆਤਮਾ ਦਾ ਪਰਮਾਤਮਾ ਨਾਲ ਮੇਲ ਹੋਵੇ, ਸ਼ਾਬਾਸ਼ ਹੈ ਤੇਰੇ ਇਹੋ ਜਿਹੀ ਭਾਵਨਾ ਦੇ।
ਆਨੰਦ ਹੋਨ ਕੋ ਮਹਿ ਦਉ ਮਾਹਤ।
ਮਹਾਰਾਜ ਗੁਰੂ ਹਰਿ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ, ਆਨੰਦ ਹੋਣ ਕੋ ਮਹਿ ਦਿਓ ਮਾਹਤ। ਤੂੰ ਕਹਿੰਦੇ ਸਤ ਚੇਤਨ ਆਨੰਦ ਦੀ ਪ੍ਰਾਪਤੀ ਕਰਕੇ ਆਨੰਦ ਸਰੂਪ ਹੋਣ ਦੇ ਲਈ ਬੜਾ ਉਮਾਹ ਕਰ ਰਹੇ ਹਾਂ, ਬੜਾ ਤੇਰੇ ਮਨ ਵਿੱਚ ਚਾਅ ਹੈ ਪਰਮੇਸ਼ਰ ਨੂੰ ਮਿਲਣ ਦਾ।
ਤੇ ਸਾਧਨ ਸਾਧਤ ਸਭ ਭਾਂਤੀ,
ਇਸੇ ਕਰਕੇ ਤੂੰ ਇਹ ਸਭ ਤਰ੍ਹਾਂ ਦੇ ਜਿਹੜੇ ਸਾਧਨ ਹਨ ਉਹ ਸਾਧ ਰਿਹਾ ਹੈ। ਕਈ ਤਰ੍ਹਾਂ ਦੇ ਤੂੰ ਸਾਧਨ ਕਰਦਾ ਹੈ, ਨੇਮ ਕਰਦਾ ਨਿਭਾਉਂਦਾ ਹੈ।
ਜਿਸ ਤੇ ਪਰੇ ਅਪਰ ਨਹਿ ਬਾਤੀ।
ਇਹਦੇ ਨਾਲੋਂ ਤਾਂ ਹੋਰ ਪਰੇ ਕੋਈ ਚੰਗੀ ਗੱਲ ਹੀ ਨਹੀਂ ਹੈ ਜਿਹੜਾ ਪਰਮੇਸ਼ਰ ਨੂੰ ਮਿਲਣ ਵਾਸਤੇ ਕੋਈ ਸਾਧਨ ਕਰਨਾ, ਕੋਈ ਯਤਨ ਕਰਨਾ।
ਕਰਬੇ ਲਗੇ ਜੋ ਕਾਰਜ ਰਾਸ,
ਮਹਾਰਾਜ ਜੀ ਨੇ ਪਹਿਲਾਂ ਇਹਨੂੰ ਸ਼ਾਬਾਸ਼ ਦਿੱਤੀ ਤੇ ਫੇਰ ਕਹਿੰਦੇ ਪਰ ਇੱਕ ਗੱਲ ਦਾ ਧਿਆਨ ਰੱਖੀ ਦਾਰਾ ਸ਼ਿਕੋਹ, ਜਦੋਂ ਕੋਈ ਕਾਰਜ ਕਰਨਾ ਹੋਵੇ ਨਾ, ਵੀ ਕੋਈ ਕੰਮ ਰਾਸ ਹੋ ਜਾਵੇ, ਵੀ ਕੋਈ ਵੀ ਕਾਰਜ ਹੋਵੇ ਵੀ ਉਹ ਨੇਪਰੇ ਚੜ੍ਹ ਜਾਵੇ,
ਤਾਹਿ ਸਹਾਇਕ ਚਹੀਐ ਪਾਸ।
ਤਾਂ ਫੇਰ ਉਹਨੂੰ ਕੋਈ ਨਾ ਕੋਈ ਸਹਾਇਕ ਚਾਹੀਦਾ ਹੈ, ਕੋਈ ਮਦਦਗਾਰ ਹੋਵੇ ਤਾਂ ਫੇਰ ਕੋਈ ਵੀ ਕਾਰਜ, ਕੋਈ ਵੀ ਕੰਮ ਜਿਹੜਾ ਹੈ ਸੌਖਾ ਨੇਪਰੇ ਚੜ੍ਹਦਾ ਏ।
ਜਗ ਮੈਂ ਉਚਾਵਤ ਜੇ ਕਾਜ,
ਮਹਾਰਾਜ ਕਹਿੰਦੇ ਜਗਤ ਵਿੱਚ ਜਿੰਨੇ ਵੀ ਉੱਚੇ ਨੀਵੇਂ ਕੰਮ ਹਨ, ਕਈ ਕੰਮ ਨੇ ਘਰ ਪਰਿਵਾਰਾਂ ਦੇ, ਸੰਸਾਰ ਦੇ, ਖੂਹ ਤਾਲ ਆਦਿ ਕਲਾਉਣੇ, ਸ਼ੁਭ ਕਰਮ ਕਰਨੇ, ਛੋਟੇ ਕੰਮ ਵੱਡੇ ਕੰਮ, ਪਰਮੇਸ਼ਰ ਨੂੰ ਮਿਲਣ ਦੀ ਭਾਵਨਾ, ਜਗਤ ਦੇ ਵਿੱਚ ਕੋਈ ਸਫਲਤਾ ਦੀ ਇੱਛਾ। ਕਹਿੰਦੇ ਜਗਤ ਦੇ ਜਿੰਨੇ ਵੀ ਉੱਚੇ ਨੀਵੇਂ ਕੰਮ ਹਨ,
ਲੋਕ ਪਰਲੋਕਨ ਕੈ ਸੁਖ ਸਾਜ।
ਲੋਕ ਤੇ ਪਰਲੋਕ ਦੇ ਜਿੰਨੇ ਵੀ ਸੁੱਖਾਂ ਦੇ ਸਾਜ਼ ਹਨ, ਜਿੰਨੇ ਵੀ ਸਾਧਨ ਨੇ ਜਿਹਦੇ ਕਰਕੇ ਕੋਈ ਇਸ ਲੋਕ ਦਾ ਸੁੱਖ ਮਿਲੇ, ਕੋਈ ਪਰਲੋਕ ਦਾ ਸੁੱਖ ਮਿਲੇ, ਧੰਨ ਗੁਰੂ ਹਰਿ ਸਾਹਿਬ ਕਹਿੰਦੇ ਵੀ ਸੁੱਖ ਦੇ ਜਿੰਨੇ ਵੀ ਸਮਾਨ ਨੇ ਜਗਤ ਦੇ ਵਿੱਚ,
ਕਿਤਕ ਸਹਾਇਕ ਬਿਨ ਨਹਿ ਹੋਤ।
ਭਾਵੇਂ ਕੋਈ ਕਿੱਡਾ ਵੀ ਯਤਨ ਕਰੇ, ਕਿੰਨੇ ਇਹਨਾਂ ਵਿੱਚੋਂ ਇਹੋ ਜਿਹੇ ਕੰਮ ਨੇ ਜਿਹੜੇ ਕਿਸੇ ਦੀ ਮਦਦ ਲਈ ਤੋਂ ਬਿਨਾਂ ਨਹੀਂ ਹੁੰਦੇ, ਕਿਸੇ ਦੀ ਸਹਾਇਤਾ ਤੋਂ ਬਗੈਰ ਰਾਸ ਨਹੀਂ ਹੁੰਦੇ, ਨੇਪਰੇ ਨਹੀਂ ਚੜ੍ਹਦੇ।
ਨਿਸ਼ਫਲ ਜਾਏ ਆਰੰਭ ਅਦੋਤ।
ਸਤਿਗੁਰੂ ਹਰਿ ਸਾਹਿਬ ਜੀ ਕਹਿੰਦੇ ਵੀ ਨਿਸ਼ਫਲ ਜਾਏ ਆਰੰਭ ਅਦੋਤ, ਉਹਨਾਂ ਕੰਮਾਂ ਦਾ ਆਰੰਭ ਕਰਨਾ ਕਹਿੰਦੇ ਨਿਸ਼ਫਲ ਹੀ ਚਲਾ ਜਾਂਦਾ ਹੈ ਜਿਹੜੇ ਕੰਮ ਦੇ ਵਿੱਚ ਕਿਸੇ ਦੀ ਸਹਾਇਤਾ ਨਾ ਲਈ ਜਾਵੇ। ਆਪਾਂ ਕੋਈ ਵੀ ਕੰਮ ਕਰਦੇ ਹਾਂ ਤਾਂ ਕਿਸੇ ਨਾ ਕਿਸੇ ਦੀ ਸਹਾਇਤਾ ਦੀ ਲੋੜ ਪੈਂਦੀ ਹੈ। ਵਿਆਹਾਂ ਦਾ ਕਾਰਜ ਹੀ ਹੋਵੇ, ਉਹਦੇ ਵਿੱਚ ਵੀ ਕਿੰਨੀ ਸਹਾਇਤਾ ਚਾਹੀਦੀ ਹੈ। ਕੋਈ ਨਾ ਕੋਈ ਆਵੇ, ਕੋਈ ਹੱਥ ਵੰਡਾਵੇ ਤਾਂ ਫੇਰ ਹੀ ਕਾਰਜ ਨੇਪਰੇ ਚੜ੍ਹਦਾ ਹੈ ਨਾ। ਤੇ ਮਹਾਰਾਜ ਗੁਰੂ ਹਰਿ ਸਾਹਿਬ ਜੀ ਇੱਕ ਸਰਲ ਉਦਾਹਰਨ ਦੇ ਕੇ ਸਮਝਾਉਂਦੇ ਨੇ ਵੀ ਹੇ ਦਾਰਾ ਸ਼ਿਕੋਹ, ਤੂੰ ਚਾਹੁੰਦਾ ਹੈ ਪਰਮੇਸ਼ਰ ਨੂੰ ਮਿਲਣਾ, ਪਰ ਕਹਿੰਦੇ ਜਿੰਨੇ ਵੀ ਜਗਤ ਦੇ ਕਾਰਜ ਹਨ ਉਹਨਾਂ ਕਾਰਜਾਂ ਨੂੰ ਹੀ ਜੇ ਕਰਨਾ ਹੋਵੇ ਤੇ ਬਿਨਾਂ ਸਹਾਇਤਾ ਤੋਂ ਆਰੰਭੇ ਹੋਏ ਕੰਮ ਨਿਸ਼ਫਲ ਚਲੇ ਜਾਂਦੇ ਨੇ, ਪੂਰੇ ਨਹੀਂ ਹੁੰਦੇ।
ਕੇਤਕ ਦੋ ਸਾਧੈ ਮਾਨ।
ਕਈ ਕੰਮ ਇਹੋ ਜਿਹੇ ਹਨ ਵੀ ਜਿਹੜੇ ਬਹੁਤ ਹੀ ਦੁਸਾਧੇ ਹੁੰਦੇ ਨੇ, ਬੜੇ ਕਠਿਨ ਸਾਧੇ ਜਾਣ ਵਾਲੇ ਕੰਮ ਹੁੰਦੇ ਹਨ।
ਕਰ ਸਕੈ ਜੇ ਸਮਰਥਵਾਨ।
ਤੇ ਕੋਈ ਇਹੋ ਜਿਹਾ ਵੀ ਹੋਵੇ ਵੀ ਜਿਹੜਾ ਉਸ ਔਖੇ ਕੰਮ ਨੂੰ, ਕਾਰਜ ਨੂੰ ਕਰਨ ਦੇ ਸਮਰੱਥ ਵੀ ਹੋਵੇ, ਤਾਕਤ ਵੀ ਰੱਖਦਾ ਹੋਵੇ,
ਜਿਨ ਕੋ ਮਿਲੇ ਸਹਾਇਕ ਭਾਰੇ।
ਪਰ ਫੇਰ ਵੀ ਜਿਨ੍ਹਾਂ ਨੂੰ ਕਹਿੰਦੇ ਕੋਈ ਵੱਡੇ ਸਹਾਇਕ ਮਦਦਗਾਰ ਮਿਲਦੇ ਹਨ,
ਸੋ ਸਭ ਕਾਰਜ ਕਰੈ ਸੁਖਾਰੇ।
ਉਹ ਸਾਰੇ ਆਪਣੇ ਲੋਕ ਪਰਲੋਕ ਦੇ ਕਾਰਜ ਸੌਖੇ ਹੀ ਕਰ ਲੈਂਦੇ ਨੇ, ਸੌਖਾ ਹੋ ਜਾਂਦਾ ਹੈ। ਜਿਵੇਂ ਹੁਣ ਪੰਡ ਹੀ ਹੈ, ਪੱਠਿਆਂ ਦੀ ਚੁੱਕਣੀ ਹੋਵੇ, ਆਪਣੇ ਨੇੜੇ ਵੇਖੋ ਖਾਂ, ਤੇ ਜੇ ਪੰਡ ਵੱਡੀ ਹੋਵੇ, ਚੁੱਕਣੀ ਹੋਵੇ, ਭਾਵੇਂ ਚੁੱਕਣ ਨੂੰ ਕੋਈ ਸਮਰੱਥ ਵੀ ਹੈ ਵੀ ਮੈਂ ਚੁੱਕ ਲੂੰਗਾ ਇਕੱਲਾ ਸਿਰ ਤੇ, ਪਰ ਜੇ ਕੋਈ ਲਾਗੇ ਆ ਕੇ ਹੱਥ ਪਾ ਦੇਵੇ ਤੇ ਫਿਰ ਕੰਮ ਸੌਖਾ ਹੋ ਜਾਂਦਾ ਹੈ ਨਾ। ਮਹਾਰਾਜ ਗੁਰੂ ਹਰਿ ਸਾਹਿਬ ਜੀ ਕਹਿੰਦੇ ਵੀ ਜਿਹੜਾ ਕੰਮ ਕੋਈ ਔਖਾ ਹੋਵੇ, ਪਰ ਕਰਨ ਦੀ ਭਾਵੇਂ ਕਰਨ ਵਾਲਾ ਸਮਰੱਥਾ ਤਾਕਤ ਰੱਖਦਾ ਹੋਵੇ, ਜੇ ਕਿਤੇ ਸਹਾਇਕ ਮਦਦਗਾਰ ਮਿਲ ਜੇ ਤਾਂ ਫਿਰ ਉਹ ਕੰਮ ਸੌਖਾ ਹੀ ਹੋ ਜਾਂਦਾ ਏ।
ਨਹੀਂ ਸਹਾਇਕ ਸਮਰੱਥ ਨਾਹੀ।
ਪਰ ਜੇ ਕਿਸੇ ਬੰਦੇ ਦੇ ਵਿੱਚ ਸਮਰੱਥਾ ਨਾ ਹੋਵੇ ਕੰਮ ਕਰਨ ਦੀ ਤੇ ਨਾ ਕੋਈ ਉਹਦਾ ਸਹਾਇਕ ਹੋਵੇ,
ਸੰਸੈ ਤਿਸ ਕਾਰਜ ਮਾਹੀ।
ਫਿਰ ਉਸ ਕੰਮ ਦੇ ਨੇਪਰੇ ਚੜ੍ਹਨ ਦੇ ਸੰਸਾ ਬਣਿਆ ਰਹਿੰਦਾ ਹੈ।
ਹੋਏ ਸਮਰਥ ਭਾਰੋ।
ਪਰ ਜੇ ਕਦੇ ਕੋਈ ਜਿਹੜਾ ਸਮਰੱਥ ਹੋਵੇ, ਜਿਹੜਾ ਕੋਈ ਭਾਰੀ ਹੋਵੇ, ਕੋਈ ਤਗੜਾ ਹੋਵੇ, ਜੇ ਉਹ ਮਦਦ ਕਰ ਦਵੇ ਆ ਕੇ,
ਤਬ ਕਾਰਜ ਨਿਸ਼ਚਿੰਤ ਸੁਧਾਰੋ।
ਤਦੋਂ ਫਿਰ ਕਹਿੰਦੇ ਵੀ ਬਿਨਾਂ ਕਿਸੇ ਚਿੰਤਾ ਤੋਂ ਕਾਰਜ ਸਵਰ ਜਾਂਦੇ ਹਨ, ਕਾਰਜ ਨੇਪਰੇ ਚੜ੍ਹ ਜਾਂਦੇ ਨੇ।
ਜੋ ਕਾਰਜ ਬ੍ਰਹਮ ਗਿਆਨ ਮਿਸਾਲਾ।
ਗੁਰੂ ਹਰਿ ਸਾਹਿਬ ਕਹਿੰਦੇ ਇੱਦਾਂ ਜਿੰਨੇ ਵੀ ਦੁਨੀਆ ਦੇ ਕੰਮ ਨੇ, ਉਹਨਾਂ ਚੋਂ ਜਿਹੜਾ ਵੱਡਾ ਕੰਮ ਹੈ ਬ੍ਰਹਮ ਗਿਆਨ ਦੀ ਪ੍ਰਾਪਤੀ ਕਰਨੀ। ਜਿਹੜਾ ਬ੍ਰਹਮ ਗਿਆਨ ਦੀ ਪ੍ਰਾਪਤੀ ਦਾ ਕਾਰਜ ਹੈ, ਇਹ ਬੜਾ ਤਗੜਾ ਹੈ।
ਸਤਨਾਮ ਤੇ ਪੁਰੈ ਸੁਖਾਲਾ।
ਤੇ ਪਾਤਸ਼ਾਹ ਕਹਿੰਦੇ ਜਿੰਨਾ ਮਰਜ਼ੀ ਕੋਈ ਸਮਰੱਥ ਹੋਵੇ, ਆਖੇ ਵੀ ਮੈਨੂੰ ਬਹੁਤ ਪੁਸਤਕਾਂ ਦਾ ਗਿਆਨ ਹੈ, ਮੈਂ ਬੜੇ ਗਿਆਨ ਹਾਸਲ ਕੀਤੇ ਨੇ, ਪਰ ਸਤਿਗੁਰੂ ਹਰਿ ਸਾਹਿਬ ਕਹਿੰਦੇ ਇਹ ਫੇਰ ਵੀ ਕਾਰਜ ਕਰਨਾ ਬੜਾ ਔਖਾ ਹੈ ਬ੍ਰਹਮ ਗਿਆਨ ਦਾ। ਪਰ ਬ੍ਰਹਮ ਗਿਆਨ ਦੇ ਕਾਰਜ ਦੇ ਸਹਾਇਕ ਕੌਣ ਹੁੰਦਾ ਹੈ? ਸਤਿਨਾਮ ਸ੍ਰੀ ਵਾਹਿਗੁਰੂ। ਕਹਿੰਦੇ ਜਿਹੜਾ ਸਤਿਨਾਮ ਵਾਹਿਗੁਰੂ ਦਾ ਸਿਮਰਨ ਕਰਦਾ ਏ, ਉਹਦੇ ਵਾਸਤੇ ਬ੍ਰਹਮ ਗਿਆਨ ਸੁਖੱਲਾ ਪ੍ਰਾਪਤ ਹੋ ਜਾਂਦਾ ਏ।
ਸੋ ਸਤਨਾਮ ਸਤਿਗੁਰੂ ਪਾਸ।
ਤੇ ਉਹ ਸਤਿਨਾਮ ਵਾਹਿਗੁਰੂ ਸਤਿਗੁਰੂ ਦੇ ਕੋਲ ਹੈ। ਜਦੋਂ ਸਤਿਗੁਰੂ ਜਪਾਉਂਦੇ ਨੇ ਨਾ, ਜਪ ਸਿੱਖਾ ਸਤਿਨਾਮ ਸ੍ਰੀ ਵਾਹਿਗੁਰੂ, ਫੇਰ ਸਿਮਰਨ ਚੱਲ ਪੈਂਦਾ। ਆਪੋ ਯਤਨ ਕਰੀਏ ਤਾਂ ਉਹ ਰਸ ਆਨੰਦ ਨਹੀਂ ਆਉਂਦਾ। ਜਦੋਂ ਗੁਰ ਮੰਤਰ ਲੈ ਕੇ ਸਿਮਰਨ ਕੀਤਾ ਜਾਵੇ, ਗੁਰੂ ਕੋਲੋਂ ਲੈ ਕੇ ਉਪਦੇਸ਼ ਜਪਿਆ ਜਾਵੇ, ਤਾਂ ਉਹ ਸਫਲ ਹੁੰਦਾ। ਜੇ ਕੋਈ ਘਰੇ ਬਹਿ ਕੇ ਬਹੁਤੀਆਂ ਕਿਤਾਬਾਂ ਪੜ੍ਹ ਲਵੇ, ਹੈ ਤਾਂ ਪੜ੍ਹਾਈ ਹੋਈ ਹੈ, ਉਹਨੂੰ ਜਾਣਕਾਰੀ ਸਭ ਹੋ ਸਕਦੀ ਹੈ, ਪਰ ਸਰਟੀਫਿਕੇਟ ਨਹੀਂ ਮਿਲ ਸਕਦਾ। ਤੇ ਜੇ ਕੋਈ ਸਕੂਲ, ਯੂਨੀਵਰਸਿਟੀ, ਕਾਲਜ ਦੇ ਅਧੀਨ ਪੜ੍ਹਾਈ ਕਰੇ ਤਾਂ ਉਹਨੂੰ ਫਿਰ ਸਰਟੀਫਿਕੇਟ।